ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਅੱਜ ਤੁਹਾਨੂੰ ਸਾਡੇ ਫਾਰਮ ਦੇ ਪਸ਼ੂਆਂ ਦੀ ਇਮਿਊਨਿਟੀ ਦਾ ਰਾਜ ਦੱਸਦੇ ਹਾਂ ਜੀ, ਵੀ ਸਾਡੇ ਪਸ਼ੂ ਗਰਮੀ ਦੇ ਵਿੱਚ ਸਰਵਾਈਵ ਕਿਉਂ ਕਰਦੇ ਨੇ। ਦੋਸਤੋ, ਇਹ ਅੱਜ ਆਪਣੇ ਕੋਲ ਸਤਾਈ ਅਠਾਈ ਦਿਨ ਦੀ ਵੱਛੀ ਹੋ ਚੁੱਕੀ ਹੈ, ਠੀਕ ਹੈ ਜੀ। ਇਸ ਪੋਰਸ਼ਨ ਦੇ ਵਿੱਚ ਆ ਸਾਡੇ ਕਿ ਦੇਖ ਲਓ, ਸਾਰੇ ਪਾਸਿਓਂ ਇਹ ਬੰਦ ਹੈ, ਉਧਰੋਂ ਵੀ ਬੰਦ ਹੈ, ਇੱਧਰੋਂ ਵੀ ਬੰਦ ਹੈ। ਜਿਹੜੀ ਕੋਈ ਨੈਚੁਰਲ ਹਵਾ ਲੱਗੂਗੀ ਲੱਗੂਗੀ, ਕੋਈ ਇਹਦੇ ਉੱਪਰ ਜਿਹੜਾ ਉਹ ਪੱਖਾ ਨਹੀਂ ਚੱਲੂਗਾ, ਠੀਕ ਹੈ ਜੀ, ਕੋਈ ਪੱਖਾ ਨਹੀਂ ਚੱਲੂਗਾ। ਪਾਣੀ ਇਹਦੇ ਅੱਗੇ ਰੱਖਿਆ, ਕੈਪ ਸਟਾਰਟਰ ਅੱਗੇ ਰੱਖਿਆ, ਥੱਲੇ ਤੂੜੀ ਪਾਈ ਹੋਈ ਹੈ, ਖੁੱਲ੍ਹੀ ਵੀ ਛੱਡ ਦਈਦੀ ਹੈ ਇਹਦੇ ਵਿੱਚ ਤੇ ਬੰਨ੍ਹ ਵੀ ਲਈਦੀ ਹੈ। ਸਿੰਗ ਇਹਦੇ ਕੱਢਤੇ। ਦੇਖੋ ਜੀ, ਵੱਛੀ ਨੂੰ ਜਿੱਦਾਂ ਦੀ ਤੁਸੀਂ ਆਦਤ ਪਾ ਲਓਗੇ ਉੱਦਾਂ ਦੇ ਹੀ ਟੈਂਪਰੇਚਰ 'ਚ ਇਹ ਢਲ ਜਾਂਦੀਆਂ ਨੇ। ਹੁਣ ਦੇਖੋ, ਇੰਨੀ ਗਰਮੀ ਦੇ ਵਿੱਚ ਅਸੀਂ ਇਹਦੇ 'ਤੇ ਕੋਈ ਪੱਖਾ ਨਹੀਂ ਲਾਇਆ, ਕੋਈ ਇਹ 'ਤੇ ਫੁਹਾਰਾ ਨਹੀਂ ਲਾਇਆ। ਮੱਛਰ ਵੀ ਦੇਖ ਲਿਆ ਇਹਨੇ, ਧੁੱਪ ਵੀ ਵੇਖ ਲਈ, ਗਰਮੀ ਵੀ ਦੇਖ ਲਈ, ਕਿਉਂਕਿ ਤੁਹਾਡੇ ਸਾਹਮਣੇ ਸੱਤਵੇਂ ਮਹੀਨੇ ਦੇ ਵਿੱਚ ਇਹ ਜਿਹੜੀ ਹੈ ਵੱਛੀ ਸੂਈ ਹੋਈ ਹੈ। ਆਪਣੀ ਗਾਂ ਸੂਈ ਸੀ, ਉਹਨੇ ਵੱਛੀ ਦਿੱਤੀ ਸੀ। ਦੋਸਤੋ, ਇੱਦਾਂ ਇੱਕ ਬੱਚੇ ਨੂੰ ਤਰਾਸ਼ਣਾ ਪੈਂਦਾ ਹੈ, ਜੇ ਆਪਾਂ ਇਹਨੂੰ ਵੱਡਾ ਕਰਕੇ ਵੀ ਗਾਵਾਂ ਦੇ ਵਿੱਚ ਕੋਈ ਦਿੱਕਤ ਨਾ ਆਵੇ, ਗਰਮੀ ਨਾ ਮੰਨਣ। ਜੇ ਦੇਖੋ ਹੁਣ ਆਪਾਂ ਜੰਮਦੇ ਬੱਚੇ ਇਹਨਾਂ ਨੂੰ ਚਾਹੇ ਇੱਥੇ ਪੱਖਾ ਲਾ ਦਈਏ, ਚਾਹੇ ਇਹਨੂੰ ਏਸੀ 'ਚ ਰੱਖ ਲਈਏ, ਇਹਨੂੰ ਉੱਦਾਂ ਦੀ ਆਦਤ ਪੈ ਜਾਣੀ ਹੈ, ਠੀਕ ਹੈ ਜੀ। ਅਸੀਂ ਆਹ ਤਾਂ ਚਲੋ ਹੁਣ ਇੱਧਰ ਸ਼ੈੱਡ ਪਾ ਲਿਆ, ਅਸੀਂ ਬਿਨਾਂ ਛੱਤ ਤੋਂ ਹੀ ਵੱਛੀਆਂ ਰੱਖਦੇ ਰਹੇ ਹਾਂ ਸਿਆਲ ਦੇ ਵਿੱਚ। ਹੁਣ ਸ਼ੈੱਡ ਦੇ ਵਿੱਚ ਇਹ ਠੰਡ ਦਾ ਮਾਹੌਲ ਦੇ ਵਿੱਚ ਗਿੱਝ ਜੂਗੀ। ਸੋ ਇਸੇ ਕਰਕੇ ਜਿੱਦਾਂ ਦੀ ਆਪਾਂ ਆਦਤ ਪਾਵਾਂਗੇ ਬੱਚੇ ਨੂੰ, ਬੱਚਾ ਉਸ ਦੇ ਹਿਸਾਬ ਨਾਲ ਢਲ ਜੂਗਾ। ਲੇਕਿਨ ਇਹ ਮੈਟਰ ਕਰਦਾ ਕਿ ਤੁਹਾਡੇ ਕੋਲ ਲਾਈਨ ਕਿ ਕਿੱਦਾਂ ਦੀ ਹੈ, ਉਹ ਬੱਚਾ ਸੋਹਲ ਕਿੱਡਾ ਕੁ ਹੈ, ਠੀਕ ਹੈ ਨਾ। ਹੁਣ ਜੇ ਤੁਸੀਂ ਇੱਕ ਬਹੁਤ ਹੀ ਪਿਓਰ ਲਾਈਨ ਦੇ ਬੱਚੇ ਨੂੰ ਤੁਸੀਂ ਚੰਗਾ ਟੀਕਾ ਲਵਾ ਕੇ, ਬਹੁਤ ਹੀ ਪਿਓਰ ਲਾਈਨ ਦਾ, ਬਹੁਤ ਹੀ ਪਿਓਰ ਗਾਂ ਦਾ ਬੱਚਾ, ਉਹਨੂੰ ਤੁਸੀਂ ਗਰਮੀ 'ਚ ਬੰਨ੍ਹਤਾ ਬਈ ਉਹਨੂੰ ਤਾਂ ਜਦੀ ਫੀਵਰ ਹੋ ਕੇ ਥਲੇਰੀਆ ਹੋ ਜਾਣਾ। ਸੋ ਇਹ ਗੱਲਾਂ ਬਹੁਤ ਮੈਟਰ ਕਰਦੀਆਂ ਨੇ ਪਸ਼ੂ ਦੀ ਇਮਿਊਨਿਟੀ ਵਧਾਉਣ ਵਾਸਤੇ। ਆਹ ਦੇਖ ਲਓ, ਆਹ ਬੈਠੀਆਂ ਤੁਹਾਡੇ ਸਾਹਮਣੇ ਬਿਲਕੁਲ, ਆਹ ਵੀ ਵੱਛੀ ਐਵੇਂ ਤਰਾਸ਼ੀ ਹੈ ਤੇ ਇਹ ਵੀ ਉੱਦਾਂ ਹੀ ਬਣੂਗੀ। ਹੁਣ ਇਹ ਜਿਨ੍ਹਾਂ ਨੇ ਆਹ ਗਰਮੀ ਕੱਢ ਲਈ, ਇਹ ਕੋਈ ਅੱਗੇ ਗਰਮੀ 'ਚ ਪਰਵਾਹ ਥੋੜ੍ਹੀ ਕਰਨਗੀਆਂ। ਆਹ ਬੈਠੀਆਂ ਬਿਲਕੁਲ ਟੌਰ ਨਾਲ ਜਗਾਲੀ ਕਰਦੀਆਂ। ਸੋ ਇਹ ਇੱਕ ਪ੍ਰੈਕਟੀਕਲ ਥਿਊਰੀਆਂ ਨੇ ਸਾਡੀਆਂ। ਜਿਹੜੇ ਜਿਹੜੇ ਵੀਰ ਸਾਡੇ ਨਾਲ ਜੁੜਨਗੇ, ਅਸੀਂ ਉਹਨਾਂ ਨੂੰ ਦੱਸਦੇ ਜਾਵਾਂਗੇ ਵੀ ਕਿੱਦਾਂ ਆਪਾਂ ਇੱਕ ਬੱਚੇ ਨੂੰ ਤਰਾਸ਼ਣਾ ਤੇ ਕਿੱਦਾਂ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਆਪਣੀ ਚੁਣੌਤੀਆਂ ਆਉਣੀਆਂ, ਇਹਨਾਂ ਨੂੰ ਆਪਾਂ ਸਵੀਕਾਰ ਕਰਨਾ। ਦੇਖੋ, ਲਾਉਣ ਨੂੰ ਹੁਣ ਇਹਨਾਂ ਦੇ ਭਾਵੇਂ ਪੱਖੇ ਲਾ ਦਿਓ, ਭਾਵੇਂ ਕੂਲਰ ਲਾ ਦਿਓ, ਭਾਵੇਂ ਏਸੀ ਲਾ ਦਿਓ, ਨੋ ਟੈਨਸ਼ਨ। ਸੋ ਇਸੇ ਕਰਕੇ ਹਰੇਕ ਬੰਦੇ ਦੀ ਆਪਣੀ ਥਿਊਰੀ ਹੈ, ਹਰੇਕ ਬੰਦੇ ਦਾ ਆਪਣਾ ਪ੍ਰੈਕਟੀਕਲ ਹੁੰਦਾ। Thank you ਜੀ।